ਸਭ ਭਾਈ ਭੈਣਾਂ ਨੂੰ ਜੈ ਮਸੀਹ ਕੀ। ਮੈਂ ਬਿਸ਼ਪ ਡਾਕਟਰ ਅਲਫਰਡ ਜੇਮਸ ਜਲੰਧਰ ਤੋਂ। ਮੈਂ ਅੱਜ ਬਹੁਤ ਮੈਂ ਫਖਰ ਮਹਿਸੂਸ ਕਰਦਾ ਹਾਂ ਕਿ ਅੱਜ ਤਰੀਕ ਸਤਾਈ ਸਤੰਬਰ ਦੋ ਹਜ਼ਾਰ ਚੌਵੀ ਇੱਕ ਭਾਈ ਸੁਖਜਿੰਦਰ ਗਿੱਲ ਵੱਲੋਂ ਹਾਈ ਕੋਰਟ ਦੇ ਵਿੱਚ ਪੀ I L writ ਲਾਈ ਗਈ ਆ ਉਹਨਾਂ ਲੋਕਾਂ ਦੇ ਖਿਲਾਫ ਜਿਹੜੇ ਕਾਫੀ ਸਮੇਂ ਤੋਂ ਅ, ਮਸੀਹ ਗਤੀਵਿਧੀਆਂ, ਧਾਰਮਿਕ ਗਤੀਵਿਧੀਆਂ ਦੇ ਆੜ ਦੇ ਵਿੱਚ ਆਪਣਾ ਕਾਰੋਬਾਰ ਚਲਾ ਰਹੇ ਨੇ ਤੇ ਕਾਫੀ ਵਾਰ ਉਹਨਾਂ ਨੇ ਵੱਖ-ਵੱਖ ਸਮੇਂ ਤੇ ਅਤੇ ਜਲੰਧਰ 'ਚ ਵੀ ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀਆਂ ਕੀਤੀਆਂ ਗਈਆਂ ਸੀ ਕਿ ਵੀ ਇਹਨਾਂ ਵੱਲੋਂ ਜੋ ਚੱਲ ਰਿਹਾ, ਜੋ ਬੇਅਦਬੀਆਂ ਕਰ ਰਹੇ ਆ ਆਪਣੇ ਆਪਣੇ ਫੇਸਬੁੱਕ, ਇੰਸਟਾਗ੍ਰਾਮ ਦੇ ਉੱਤੇ, ਜੋ ਮਸੀਹੀ ਧਾਰਮਿਕ ਧੱਜੀਆਂ ਉਡਾ ਰਹੇ ਨੇ, ਉਹਦੀ ਬੇਅਦਬੀ ਕਰ ਰਹੇ ਆ, ਅਨਬਿਬਲੀਕਲ ਜਿਹੜੀਆਂ ਗੱਲਾਂ ਬਾਤਾਂ ਕਰ ਰਹੇ ਆ, ਜੋ ਬਾਈਬਲ ਦੇ ਐਥਿਕਸ ਜਾਂ ਕੋਈ ਫੈਕਟ ਦੇ ਨਾਲ ਕੋਈ ਰਿਲੇਟਡ ਨਹੀਂ ਆ, ਉਹ ਆਪਣੀ ਮਨਮਰਜ਼ੀ ਮੁਤਾਬਕ ਕਰ ਰਹੇ ਆ। ਕਾਫੀ ਵਾਰ ਉਹਨਾਂ ਖਿਲਾਫ ਦਰਖਾਸਤਾਂ ਦੇਣ ਤੋਂ ਬਾਅਦ ਜਦੋਂ ਕੋਈ ਸੁਣਵਾਈ ਨਹੀਂ ਕੀਤੀ ਗਈ ਤੇ ਉਹਨਾਂ ਵੱਲੋਂ ਅੱਜ ਪੀ I L high court ਦੇ ਵਿੱਚ ਦਾਇਰ ਕੀਤੀ ਗਈ ਹੈ। ਤੇ ਮੈਂ ਬਹੁਤ ਫਖਰ ਮਹਿਸੂਸ ਕਰਦਾ, ਕੋਈ ਤਾਂ ਹੈ ਪੰਜਾਬ ਦੇ ਵਿੱਚ ਜੋ ਪੰਜਾਬ ਤੇ ਮਸੀਹੀ ਕੌਮ ਦੇ ਪ੍ਰਤੀ ਧਾਰਮਿਕ ਭਾਵਨਾ ਅਤੇ ਉਹ ਗਰਵ ਮਹਿਸੂਸ ਕਰ ਰਹੇ ਆ, ਦਰਦ ਰੱਖਦੇ ਆ ਤੇ ਬਹੁਤ ਅੱਛੀ ਗੱਲ ਆ। ਹੁਣ ਉਹਨਾਂ ਨੂੰ ਰੁਖ ਕਰਨਾ ਪਿਆ ਆ ਹਾਈ ਕੋਰਟ ਦਾ ਤੇ ਹੁਣ ਕੋਰਟ ਅੱਗੇ ਬੇਨਤੀ ਕੀਤੀ ਜਾਂਦੀ ਆ ਕਿ ਇਹਨਾਂ ਦੇ ਉੱਤੇ ਨਕੇਲ ਖਿੱਚੀ ਜਾਵੇ। ਤੇ ਇੱਕ ਹੋਰ ਇੱਕ ਖਾਸ ਗੱਲ ਇਹ ਹੈ ਕਿ ਜਿਹੜਾ ਪ੍ਰਚਾਰਕ ਆ, ਆਪਣੇ ਟਾਈਟਲ ਲਾਏ ਹੋਏ ਆ ਨਾਂ ਦੇ ਅੱਗੇ, ਅਪੋਸਟਲ, ਪ੍ਰੋਫੈਟ, ਬਿਸ਼ਪ, ਤੇ ਉਹਨਾਂ ਨੇ ਕੋਈ ਬਾਈਬਲ ਥਿਓਲੋਜੀ ਜਾਂ ਸੈਮੀਨਾਰੀ ਦੇ ਵਿੱਚ ਨਹੀਂ ਗਏ, ਤਾਲੀਮ ਹਾਸਿਲ ਨਹੀਂ ਕੀਤੀ, ਬਾਡੀਗਾਰਡ ਰੱਖਦੇ ਨੇ ਅਤੇ ਬਹੁਤ ਸਾਰੀਆਂ ਜੋ ਬੇਹੂਦੀ ਮੈਂ ਕਹਾਂਗਾ ਤੇ ਇੱਕ ਮਜ਼ਾਕ ਬਣਿਆ ਹੋਇਆ ਹੈ। ਫੂਕਾਂ ਮਾਰਦੇ ਨੇ, ਲੋਕਾਂ ਨੂੰ ਸੁੱਟਦੇ ਨੇ ਤੇ ਮੈਂ ਇੱਕ ਹੋਰ ਮੈਂ ਗੱਲ ਦੱਸਣਾ ਮੈਂ ਚਾਹਾਂਗਾ ਕਿ ਜਿਹੜਾ ਵੀ ਪ੍ਰਚਾਰਕ ਹੋਵੇ, ਉਹ ਘੱਟੋ ਘੱਟ ਉਹਨਾਂ ਦਾ ਜਿਹੜਾ ਜਿਹੜਾ ਪਿਛੋਕੜ ਆ, ਉਹ ਈਸਾਈ ਹੋਵੇ, ਕ੍ਰਿਸਚਨ ਹੋਵੇ, ਘੱਟੋ ਘੱਟ ਪੰਜਾਹ ਸੱਠ ਸਾਲਾਂ ਤੋਂ ਕ੍ਰਿਸਚਨ ਪਰਿਵਾਰ ਹੋਵੇ, ਉਹਨਾਂ ਵਿੱਚੋਂ ਆਉਣ ਵਾਲੀ ਜਿਹੜੀ ਪੀੜ੍ਹੀ ਆ ਉਹੀ ਪ੍ਰਚਾਰ ਕਰ ਸਕਦੇ ਆ। ਬਾਕੀ ਨਿਊਲੀ ਜਿਹੜੇ ਕਨਵਰਟਡ ਆ, ਉਹ ਇਸ ਕੰਮ ਨੂੰ ਨਾ ਲਿਆਵੇ, ਕਿਉਂਕਿ ਬਾਈਬਲ ਦੇ ਵਿੱਚ ਵੀ ਲੇਵੀਆਂ ਨੂੰ ਇਹ ਅਧਿਕਾਰ ਦਿੱਤਾ ਕਿ ਉਹ ਖੁਦਾ ਦੀ ਸੇਵਾ ਕਰੇ। ਸੋ ਇਸ ਕਰਕੇ ਇਹ ਵੀ ਇੱਕ ਗੱਲ ਰੱਖੀ ਹੋਈ ਹੈ ਕਿ ਜਿਹੜਾ ਪ੍ਰਚਾਰਕ ਜਿਹੜਾ ਵੀ ਬਣਨਾ ਚਾਹਵੇ, ਉਹ ਮਸੀਹੀ ਬੈਕਗਰਾਉਂਡ ਤੋਂ ਹੋਵੇ, ਬਾਕੀ ਉਹ ਲਿਸਨਰਸ ਹੋਵੇ, ਅਟੈਂਡੀ ਹੋਵੇ, ਤੇ ਦੂਜੀ ਗੱਲ ਹੈ ਕਿ ਉਹ ਪੜ੍ਹਿਆ ਲਿਖਿਆ ਹੋਵੇ। ਤੇ ਬਹੁਤ ਵੱਡੀ ਗੱਲ ਆ, ਹੱਲਾਸ਼ੇਰੀ ਮੈਂ ਦਿੰਦਾ ਆ ਭਾਈ ਸੁਖਜਿੰਦਰ ਗਿੱਲ ਨੂੰ, ਤੇ ਉਹਨਾਂ ਨੇ ਅੱਜ ਪੀ I L ਦਰਜ ਕੀਤੀ ਹੋਈ ਹੈ। ਤੇ ਖੁਦਾ ਦੇ ਕਲਾਮ ਦੇ ਮੁਤਾਬਕ ਸਾਰਿਆਂ ਨੂੰ ਕੰਮ ਕਰਨਾ ਚਾਹੀਦਾ ਆ, ਤੇ ਕਿਉਂਕਿ ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਹੈ ਕਿ ਜਿਹੜਾ ਕੋਈ ਮਸੀਹ ਦੇ ਵਿੱਚ ਹੈ, ਉਹ ਨਵੀਂ ਸ੍ਰਿਸ਼ਟ ਹੈ, ਪੁਰਾਣੀਆਂ ਗੱਲਾਂ ਬੀਤ ਗਈਆਂ ਨੇ। ਤੇ ਰੋਮੀਆਂ ਦੀ ਪੱਤਰੀ ਦੇ ਵਿੱਚ ਵੀ ਲਿਖਿਆ ਹੈ ਕਿ ਦੁਨੀਆ ਦੇ ਤੁਸੀਂ ਸਦਰਸ਼ ਨਾ ਬਣੋ। ਇਹ ਦੁਨੀਆ ਦੇ ਜੋ ਜੋ ਖਮੀਰ ਆ, ਪੁਰਾਣਾ ਖਮੀਰ ਜੋ ਛੱਡ ਚੁੱਕੇ ਆ, ਦਫਨਾ ਚੁੱਕੇ ਆ, ਉਹਨੂੰ ਵੀ ਲਿਆ ਕੇ ਮਸੀਹੀ ਐਕਟੀਵਿਟੀ ਦੇ ਵਿੱਚ ਉਹ ਮਿਕਸ ਅਪ ਕਰ ਰਹੇ ਆ। ਤੇ ਬਹੁਤ ਦੁੱਖ ਦੀ ਗੱਲ ਹੈ ਕਿ ਜਦੋਂ ਅਸੀਂ ਆਹ ਚੀਜ਼ਾਂ ਨੂੰ ਅਸੀਂ ਵੇਖਦੇ ਨੇ, ਫੇਸਬੁੱਕ, ਇੰਸਟਾਗ੍ਰਾਮ ਉੱਤੇ ਅਸੀਂ ਵੇਖਦੇ ਨੇ, ਬਿਨਾਂ ਗਿਆਨ ਤੋਂ ਸੱਚਮੁੱਚ ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਹੈ ਕਿ ਖੁਦਾ ਦੀ ਪਰਜਾ ਜਿਹੜੀ ਨਾਸ ਹੋ ਰਹੀ ਹੈ। ਸੋ ਮੈਂ ਸਰਕਾਰ ਅੱਗੇ ਵੀ ਬੇਨਤੀ ਕਰਦਾ, ਕੋਰਟ ਅੱਗੇ ਵੀ ਬੇਨਤੀ ਕਰਦਾ ਕਿ ਇਹਨਾਂ ਦੇ ਜੋ ਸੋਸ਼ਲ ਮੀਡੀਆ ਜਿਹਦੇ ਉੱਤੇ ਇਹ ਪ੍ਰਸਾਰਣ ਕਰਦੇ ਨੇ, ਫੇਸਬੁੱਕ ਹੋਵੇ, ਇੰਸਟਾਗ੍ਰਾਮ ਹੋਵੇ, ਕੋਈ ਵੀ ਕਿਉਂ ਨਾ ਹੋਵੇ, ਯੂਟਿਊਬ ਕਿਉਂ ਨਾ ਹੋਵੇ, ਇਹ ਸਭ ਚੀਜ਼ਾਂ ਨੂੰ ਸਸਪੈਂਡ ਜਲਦ ਤੋਂ ਜਲਦ ਕੀਤੀ ਜਾਵੇ। Thank you, God bless you, ਜੈ ਮਸੀਹ।